ਵਾਰਲਡ ਦੀ ਸਭ ਤੋਂ ਵੱਡੀ ਜੰਗ ਹੋਈ ਆ ਅੱਜ ਤੱਕ ਉਹ ਜੀ ਯੁੱਧ ਵਾਰ ਨਾ ਤਾਂ ਹੋਈ ਆ ਤੇ ਨਾ ਹੀ ਸ਼ਾਇਦ ਆਪਾਂ ਨੂੰ ਵੇਖਣ ਨੂੰ ਮਿਲੇ ਤੇ ਆਪਾਂ ਮਹਾਰਾਜ ਤੋਂ ਆਗਿਆ ਵੀ ਲੈਨੇ ਆ ਗੁਰੂ ਸਾਹਿਬ ਆਪਾਂ ਨੂੰ ਬਲ ਬਖਸ਼ਣ ਆਪਾਂ ਸਤਗੁਰ ਦੇ ਪਰਿਵਾਰ ਦੀ ਸਿੰਘਾਂ ਦੀ ਸ਼ਹੀਦ ਸਿੰਘਣੀਆਂ ਦੀ ਸ਼ਹਾਦਤ ਦੀ ਗਾਥਾ ਜਿੰਨਾ ਕੋ ਸਕੇ ਵਿਚਾਰ ਰੱਖਾਂਗੇ ਮਹਾਰਾਜ ਰਖਵਾਣਗੇ ਮੇਰੀ ਪੱਗ ਜੀਵਾ ਮੇਰੇ ਮੈਂ ਨਹੀਂ ਕਹਸਦਾ ਕਿ ਮੈਂ ਬਹੁਤ ਵੱਡਾ ਵਿਗਿਆਨੀ ਆ ਵੀ ਆਪਾਂ ਇਹ ਵਿਚਾਰ ਕਰ ਰਹੇ ਆ ਪਰ ਆਪਾਂ ਮਹਾਰਾਜ ਦੇ ਊਡ ਅਸਰਾ ਸਦਕਾ ਜਿੰਨਾ ਕ ਆਪਾਂ ਸਿੱਖਦੇ ਆ ਆਪਾਂ ਨਾਲ ਨਾਲ ਵਿਚਾਰ ਕਰਾਂਗੇ ਗੁਰੂ ਤੇਗ ਬਹਾਦਰ ਸਾਹਿਬ ਪਾਸ਼ਾ ਜੀ ਨੂੰ ਸ਼ਹੀਦ ਹੀ ਔਰੰਗਜ਼ੇਬ ਨੇ ਤਾਂ ਹੀ ਕੀਤਾ ਸੀ ਨਾ ਵੀ ਉਹ ਧੱਕੇ ਨਾਲ ਸਾਰਿਆਂ ਨੂੰ ਮੁਸਲਮਾਨ ਬਣਾ ਰਿਹਾ ਸੀ ਤੇ ਮਹਾਰਾਜ ਨੇ ਕਿਹਾ ਸੀ ਵੀ ਇੱਕ ਮਹਾਂਪੁਰਸ਼ ਦੀ ਬਲੀ ਬਲੀਦਾਨ ਦੇਣਾ ਪਊਗਾ ਫੇਰ ਇਹ ਜਲਮ ਠੱਲਿਆ ਜਾਣਾ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਉਦੋਂ ਸ਼ਾਇਦ 6-7 ਸਾਲ ਦੇ ਹੋਣਗੇ ਤੇ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਪਾਸ਼ਾ ਜੀ ਨੂੰ ਕਿਹਾ ਸਤਿਗੁਰ ਜੀ ਥੋਡੇ ਤੋਂ ਵੱਡਾ ਕੌਣ ਹੋਊਗਾ ਤੁਹਾਡੇ ਤੋਂ ਵੱਡਾ ਮਹਾਪੁਰਸ਼ ਕੌਣ ਹੋ ਇੰਨੀ ਉਮਰ ਦੇ ਵਿੱਚ ਹੀ ਆਪਣੇ ਪਿਤਾ ਜੀ ਨੂੰ ਮਹਾਰਾਜ ਨੇ ਸ਼ਹਾਦਤ ਲਈ ਤੋਰਦਾ ਸੀ ਇਹ ਹੀ ਨੇ ਗੁਰੂ ਗੋਬਿੰਦ ਸਿੰਘ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਾਬ ਪਾਸ਼ਾ ਜੀ ਦੀ ਸ਼ਹੀਦੀ ਹੋਈ ਭਾਈ ਜੇਤਾ ਜੀ ਸੀਸ ਲੈ ਕੇ ਪਹੁੰਚੇ ਉਦੋਂ ਬਾਅਦ ਹੀ ਗੁਰੂ ਸਾਹਿਬ ਨੇ ਵੇਖ ਲਿਆ ਸੀ ਵੀ ਔਰੰਗਜ਼ੇਬ ਜਿਹੜਾ ਇਨਸਾਨ ਗੁਰੂ ਸਾਹਿਬ ਜੀ ਨੂੰ ਸ਼ਹੀਦ ਕਰ ਸਕਦਾ ਉਹ ਇਨਸਾਨ ਬਈ ਚੁੱਪ ਕਰਕੇ ਤਾਂ ਬੈਠੂਗਾ ਨਾ ਉਹ ਫੇਰ ਵੀ ਉਹਨੇ ਗੁਰੂ ਸਾਹਿਬ ਨੇ ਠੱਲ ਦਾ ਜ਼ੁਲਮ ਨੂੰ ਰੋਕਤਾ ਸਾਰਾ ਕੁਝ ਜੋ ਤਕੇ ਨਾਲ ਸਭ ਨੂੰ ਮੁਸਲਮਾਨ ਬਣਾਇਆ ਜਾ ਰਿਹਾ ਸੀ ਮਹਾਰਾਜ ਨੇ ਕੁਰਬਾਨੀ ਨਾਲ ਠੱਲ ਦੀ ਗੱਲ ਹੋ ਮਤਲਬ ਠੱਲੀ ਗਈ ਪਰ ਖਾਦਮ ਨਹੀਂ ਹੋਈ ਸੀ ਔਰੰਗਜ਼ੇਬ ਨੇ ਇਹ ਨਹੀਂ ਸੀ ਵੀ ਉਹਨੇ ਪਰਨ ਕਰ ਲਿਆ ਵੀ ਹੁਣ ਮੈਂ ਬਣਾਉਂਗਾ ਨਾ ਮਹਾਰਾਜ ਨੇ ਠੱਲ ਦੀ ਗੱਲ ਪਰ ਉਹ ਲਗਾਤਾਰ ਫੇਰ ਧੱਕਾ ਕਰ ਹੀ ਰਿਹਾ ਸੀ ਉਹ ਗੱਲ ਆਪਾਂ ਬਾਲਾ ਬਈ ਬਰੀਕ ਚ ਨਹੀਂ ਜਾ ਸਕਦੇ ਇਤਿਹਾਸ ਬਹੁਤ ਜਿਆਦਾ ਵੱਡਾ ਹੈ ਉਹਦਾ ਆਪਾਂ ਮੈਂ ਸਾਰੀ ਜ਼ਿੰਦਗੀ ਵਿਚਾਰ ਕਰੀ ਜਾਈਏ ਮੌਕਾ ਦੇਣੀ ਔਰੰਗਜ਼ੇਬ ਨੇ ਕੀ ਕੀਤਾ ਉਹਨੂੰ ਮੈਨੂੰ ਲੱਗਦਾ ਸੀ ਵੀ ਜੇ ਸਤਗੁਰੂ ਜੀ ਜਿਵੇਂ ਜਿਵੇਂ ਮਹਾਰਾਜ ਵੱਡੇ ਹੋ ਰਹੇ ਸੀ ਸਤਗੁਰ ਦਸਵੇਂ ਪਾਤਸ਼ਾਹ ਜੀ ਤਾਪ ਤੇਜ ਵਧ ਰਿਹਾ ਸੀ ਸਿੰਘ ਭਰਤੀ ਹੋਣ ਲੱਗੇ ਜੰਗ ਮਹਾਰਾਜ ਸਾਰਿਆਂ ਨੂੰ ਆਪ ਸਿੱਖਿਆ ਦੇਣ ਲੱਗੇ ਸ਼ਾਸਤਰਾਂ ਦੀ ਸਿਖਲਾਈ ਦਿੱਤੀ ਗੁਰੂ ਸਾਹਿਬ ਜੀ ਨੇ ਸ਼੍ਰੀ ਨਾਨਕਪੁਰ ਸਾਹਿਬ ਬੜਾ ਹੱਸਦਾ ਵਸਦਾ ਬਣ ਗਿਆ ਵਰਲਡ ਦੇ ਵਿੱਚ ਮਹਾਰਾਜ ਦੀ ਚਰਚਾ ਸੀ ਆਪਾਂ ਥੋੜਾ ਜਿਹਾ ਪ੍ਰੈਕਟੀਕਲ ਲੈ ਕੇ ਚੱਲ ਗਏ ਬਾਈ ਜੀ ਆਪਾਂ ਥੋੜਾ ਜਿਹਾ ਸਮੇ ਨੂੰ ਵੇਖੀ ਵੀ ਅੱਜ ਦੇ ਸਮੇਂ ਅਨੁਸਾਰ ਅਕਸਰ ਜਦੋਂ ਗੁਰੂ ਸਾਹਿਬ ਜੀ ਦਾ ਸਮਾਂ ਸੀ ਉਦੋਂ ਵੀ ਸਾਰੇ ਦੇਸ਼ ਵਸਦੇ ਸੀਗੇ ਪਾਸਾ ਪਾਸਾ ਦਾ ਉਦੋਂ ਵੀ ਵਸਦਾ ਹੀ ਸੀ ਜਿਵੇਂ ਹੁਣ ਕੋਈ ਵਰਲਡ ਚਵਾਰ ਲੱਗੀ ਹੈ ਮੰਨ ਲਓ ਰੂਸ ਤੇ ਚਾਈਨਾ ਜਾਂ ਕਿਤੇ جنگ ਚੱਲ ਰਹੀ ਹੈ ਪਰ ਨਿਗਾਹ ਤਾਂ ਸਾਰੇ ਵਰਲਡ ਦੀ ਹੁੰਦੀ ਹੈ ਨਾ ਬਿਲਕੁਲ ਹੁੰਦੀ ਹੈ ਗੁਰੂ ਸਾਹਿਬਾਨ ਮੇਲੇ ਵੀ ਇਹੀ ਸੀਗਾ ਮਹਾਰਾਜ ਤੇ ਅੱਖ ਸਾਰੇ ਵਰਲਡ ਦੀ ਸੀ ਕਿਉਂ ਕਰਕੇ ਔਰੰਗਜ਼ੇਬ ਦੇਸ਼ ਦਾ ਬਾਦਸ਼ਾਹ ਸੀ ਜਿਵੇਂ ਅੱਜ ਬਾਈ ਜੀ ਅਮਰੀਕਾ ਵਰਲਡ ਪਾਵਰ ਹੈ ਅੱਜ ਦੇ ਸਮੇਂ ਦੇ ਵਿੱਚ ਵਰਲਡ ਦੀ ਪਾਵਰ ਸੀ ਉਸ ਟਾਈਮ ਆਪਾਂ ਉਹ ਈ ਪੋਜੀਸ਼ਨ ਤੇ ਸੀਗੇ ਵੀ ਆਪਣਾ ਦੇਸ਼ ਏਡਾ ਜਿਆਦਾ ਇੰਨਾ ਖਜ਼ਾਨਾ ਹੁੰਦਾ ਸੀ ਤੇ ਏਡਾ ਫਲਾਹ ਸੀ ਆਪਣੇ ਦੇਸ਼ ਦਾ ਵੀ ਆਪਾਂ ਉਹਨੂੰ ਵਰਲਡ ਪਾਵਰ ਕਿਹਾ ਜਾਂਦਾ ਸੀ ਤੇ ਜਿਹੜਾ ਔਰੰਗਜ਼ੇਬ ਸੀ ਉਹਦੇ ਕੋਲੇ 26 ਲੱਖ ਫੌਜ ਹਰ ਵੇਲੇ ਤਿਆਰ ਰਹੀ ਸੀ 26 ਲੱਖ ਸੀਗਾ ਭਾਈ ਉਦੋਂ ਔਰੰਗਜ਼ੇਬ ਔਰੰਗਜ਼ੇਬ ਬਾਈ ਜੀ ਏਹੀ ਸੀਗਾ ਮਤਲਬ ਦਿੱਲੀ ਦਾ ਬਾਦਸ਼ਾਹ ਸੀਗਾ ਪਰ ਉਸ ਟਾਈਮ ਦੇ ਵਿੱਚ ਇਹ ਆਗਰੇ ਉਦਰੇ ਨੇ ਰਹਿਸ਼ ਕਰ ਲਈ ਉਹਦਾ ਕਾਰਨ ਇਹ ਸੀਗਾ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਸ਼ੀ ਦੇ ਨੇ ਸੀਸ ਉਤਾਰਿਆ ਤੇ ਇਹਨੂੰ ਇੱਕ ਦਿਨ ਵੀ ਲਾਲ ਕਿਲੇ ਦੇ ਵਿੱਚ ਨੀਂਦ ਨਹੀਂ ਆਉਣ ਦਿੱਤੀ ਇਹਦੇ ਕਰਮਾਂ ਨੇ ਉਹ ਕਹਿੰਦਾ ਮੈਨੂੰ ਤਾਂ ਰਾਤ ਨੂੰ ਸ਼ਹੀਦ ਸਿੰਘ ਦੀਂਦੇ ਆ ਦੇਖੋ ਬਾਈ ਜੀ ਹੋਵੇ ਦੇਸ਼ ਦਾ ਬਾਦਸ਼ਾਹ ਪਰ ਉਹਨੂੰ ਇੱਕ ਦਿਨ ਵੀ ਉੱਥੇ ਲਾਲ ਕਿਲੇ ਦੇ ਵਿੱਚ ਪੈਣ ਦੀ ਆਗਿਆ ਨਹੀਂ ਮਿਲੀ ਉਹ ਫਿਰ ਆਪ ਦਾ ਸਾਜ ਉਹਨੂੰ ਡਾਰੀ ਇੰਨਾ ਪੈ ਗਿਆ ਉਹ ਰਹਿ ਨਹੀਂ ਉਧਰ ਲੱਗ ਗਿਆ ਸੀ ਉਧਰ ਹੀ ਉਹਨੇ ਦੱਖਣ ਵਾਲੀ ਸੈੜੀ ਆਪਦੇ ਆਖ਼ਤਮ ਸਮੇਂ ਦੇ ਸੁਹਾਸ ਲਏ ਨੇ ਉਹਨੇ ਕੀ ਕਿਤਾਬ ਹੈ ਜੀ 10ਵੇਂ ਪਾਸ਼ਾ ਜੀ ਤੇ ਉਹ ਕਹਿੰਦਾ ਵੀ ਜਿਹੜੇ ਆਪਾਂ Hindu ਵੀਰਾਂ ਦੀ ਗੱਲ ਕਰੀਏ ਦੋ ਕਿਰਦਾਰ ਹੁੰਦੇ ਨੇ ਬਾਈ ਜੀ ਹਮੇਸ਼ਾ ਹੁਣ ਜਿਹੜੇ ਪਹਾੜੀ ਰਾਜੇ ਸੀ ਹੁਣ ਕਹਿਣ ਨੂੰ ਤਾਂ ਉਹ Hindu ਸੀਗੇ ਪਰ ਉਹ ਭੋਗਤੇ ਤਾਂ ਔਰੰਗਜ਼ੇਬ ਨਾਲ ਜੀ ਤੇ ਭਾਈ ਮੋਤੀराम ਮਹਾਰਾਜ ਜੀ ਇਹ ਸੀਗੇ ਜਿਹੜੇ Hindu ਜਿਨ੍ਹਾਂ ਨੇ ਸੱਚੀ ਦੱਸਿਆ ਵੀ ਇਸ ਤਰ੍ਹਾਂ ਦੇ ਹੁੰਦੇ ਨੇ ਦੋਨੇ ਚੀਜ਼ਾਂ ਚੱਲੀਆਂ ਨੇ ਆਮ ਆਪ ਹੁਣ Hindu ਰਾਜੇ ਨੂੰ ਪਹਾੜੀ ਰਾਜੇ ਕਹ ਦਾਂਗੇ ਪਰ ਜਿਹੜੇ ਆਪਣੇ ਆਪ ਹੀ ਜਾ ਕੇ ਦੁਸ਼ਮਨ ਨਾਲ ਲੜ ਜਾਣ ਉਹਨਾਂ ਨੇ ਬਾਈ ਜੀ ਗੁਰੂ ਸਾਹਿਬਾਨ ਤੇ ਔਰੰਗਜ਼ੇਬ ਨੂੰ ਖੱਤ ਲਿਖੇ ਵੀ ਦਸਵੇਂ ਪਾਤਸ਼ਾਹ ਜੀ ਨੂੰ ਤੁਸੀਂ ਸ਼ਹੀਦ ਕਰ ਦਿਓ ਜਾਂ ਇਹਨਾਂ ਨੂੰ ਬੰਦੀ ਬਣਾ ਲਓ ਜੇ ਇਹ ਇਹ ਜਿਉਂਦੇ ਰਹਿ ਗਏ ਤਾਂ ਇਹਨਾਂ ਨੇ ਦਿੱਲੀ ਦੇ ਤਖਤ ਤੇ ਆਪਣਾ ਨਿਸ਼ਾਨ ਚਲਾ ਦੇਣਾ ਜੀ ਹਾਲਾਂਕਿ ਗੁਰੂ ਸਾਹਿਬ ਦੀ ਕੋਈ ਸੋਚ ਨਹੀਂ ਸੀ ਇਹੋ ਜੀ ਜਿਵੇਂ ਅੱਜ ਵੀ ਧੱਕੇ ਨਾਲ ਹੀ ਚੀਜ਼ਾਂ ਬਣਾਈਆਂ ਜਾ ਰਹੀਆਂ ਨੇ ਇਹ ਕਾਲਾ ਦਵਾਲਾ ਹੁੰਦਾ ਇਨਸਾਨ ਦਾ ਬਾਈ ਕੋਈ ਬਾਦਸ਼ਾਹ ਹੁੰਦਾ ਕੰਨਾਂ ਦਾ ਕੱਚਾ ਨਹੀਂ ਹੋਣਾ ਚਾਹੀਦਾ ਕੋਈ ਪ੍ਰਧਾਨ ਮੰਤਰੀ ਹੋਵੇ ਮਤਲਬ ਉਹ ਜੇ ਕੰਨਾਂ ਦਾ ਕੱਚਾ ਹੋਊਗਾ ਤਾਂ ਨੁਕਸਾਨ ਬਹੁਤ ਹੋਊਗਾ ਆਪਣੇ ਦੇਸ਼ 'ਚ ਇਹ ਗੱਲਾਂ ਵਾਪਰ ਰਹੀਆਂ ਨੇ ਉਦੋਂ ਬਾਅਦ ਚ ਵੀ ਜੇ ਕਿਸੇ ਸਰਕਾਰ ਦੇ ਵਲੇ ਮੰਨ ਲਓ ਦਰਬਾਰ ਸਾਹਿਬ ਤੇ ਅਟੈਕ ਵੀ ਹੋਇਆ ਤੇ ਅੱਜ ਤੱਕ ਉਹ ਕਲੰਕ ਧੂਤਾਂ ਨਹੀਂ ਜਾ ਰਿਹਾ। ਸੋ ਇਹ ਗੱਲਾਂ ਵਿਚਾਰਨ ਵਾਲੀਆਂ ਹੁੰਦੀਆਂ ਪਰ ਇਨਸਾਨ ਨਹੀਂ ਜਦੋਂ ਪਾਵਰ 'ਚ ਹੁੰਦਾ ਨਹੀਂ ਪਤਾ ਲੱਗਦਾ। ਉਹਨਾਂ ਨੇ ਬਾਈ ਜੀ ਤਕਰੀਬਨ 10 ਲੱਖ ਫੌਜ ਸ਼੍ਰੀ ਨਾਨਕਪੁਰ ਸਾਹਿਬ ਭੇਜਤੀ ਘੇਰਾ ਪਾ ਲਿਆ ਹੋ ਜਨੇ। 7 ਮਹੀਨੇ ਦਾ ਘੇਰਾ ਰਿਹਾ ਸ਼੍ਰੀ ਨਾਨਕਪੁਰ ਸਾਹਿਬ ਜੀ ਨੂੰ। 7 ਮਹੀਨੇ ਦਾ ਘੇਰਾ ਹੋਊਗਾ ਬਾਈ ਉਹਦੇ ਵਿੱਚ ਖਾਣ ਪੀਣ, ਰਸਦ-ਵਾਰਦ ਸਿੰਘਾਂ ਦੀ ਬੰਦ ਹੋਊਗੀ। ਕਿੰਨਾ ਕੁ ਟਾਈਮ ਚੱਲੂਗਾ ਜਿਹੜੀ ਨਹਿਰ ਕੱਢੀ ਸੀ ਮਹਾਰਾਜ ਨੇ ਬੇਚੀ ਦੀ ਨਾਨਕਪੁਰ ਸਾਹਿ ਉਹ ਨਹਿਰ ਵੀ ਮਗਲਾਨੇਪੁਰ ਦੀ ਪਰ ਕਿਸੇ ਦੀ ਜ਼ਰੂਰਤ ਨਹੀਂ ਪਈ ਸੀ ਵੀ ਸ਼ਰੀ ਰਾੰਦਪੁਰ ਸਾਹਿਬ ਦੇ ਵਿੱਚ ਚਲੇ ਜਾਣ ਕਿਉਂ ਕਰਕੇ ਮਹਾਰਾਜ ਬਲੀ ਇੰਨੇ ਸੀ ਗੁਰੂ ਸਾਹਿਬ ਜੀ ਦੇ ਜਿਹੜੇ ਸਿੰਘ ਸੀ ਉਹ ਬਲੀ ਇੰਨੇ ਸੀ ਮੁਕਾਬਲਾ ਚੱਲਦਾ ਰਿਹਾ 7 ਮਹੀਨੇ ਦਾ ਸਮਾਂ ਲੰਘ ਗਿਆ ਪਰ ਕੁਝ ਨਹੀਂ ਵਟਿਆ ਔਰੰਗਜ਼ੇਬ ਦੇ ਪਿੱਛੋਂ ਖਾਤਾ ਆ ਰਹੀ ਸੀ ਉਹ ਕਹਿੰਦੇ ਵੀ ਥੋਦੋ ਇੱਕ ਗੁਰੂ ਨਹੀਂ ਫੜਿਆ ਜਾ ਰਿਹਾ 10 ਲੱਖ ਫੌਜ ਮੈਂ ਤੁਹਾਨੂੰ ਦਿੱਤੀ ਆ ਤੁਸੀਂ 10 ਲੱਖ ਉਹ ਕਹਿੰਦਾ ਵਰਲਡ ਦੇ ਵਿੱਚ ਮੇਰੀ ਬਦਨਾਮੀ ਹੋ ਰਹੀ ਆ ਵੀ ਵਰਲਡ ਦੇ ਵਿੱਚੋਂ ਕਿਤੇ ਵੀ ਥੋਦੋ ਇੱਕ ਗੁਰੂ ਨਹੀਂ ਫੜਿਆ ਜਾ ਰਿਹਾ ਤੁਸਰੀ ਆਪਣੀ ਫੌਜ ਕਿੰਨੀ ਸੀ ਬਈ ਭਈ ਆਪਣੇ ਤਾਂ ਤਕਰੀਬਨ ਬਾਹਲਾ ਨਹੀਂ ਤਾਂ 700 ਸਿੰਘ ਹੋਊਗਾ ਬਾਸ਼ਾ ਜੀ ਨਾਲ ਸ਼੍ਰੀ ਨਾਨਕਪੁਰ ਸਾਹਿਬ ਵਿੱਚ ਪਰ ਦੇਖੋ ਬਹਾਦਰ ਦੇ ਮੂਰੇ 10 ਲੱਖ ਫੌਜ ਹਜੀ ਭਈ ਤੋਂ ਬਾਅਦ ਦੇਖਿਓ ਤੁਸੀਂ ਇਹ ਜੰਗ ਨੂੰ ਤੁਸੀਂ ਪ੍ਰੈਕਟੀਕਲ ਵੇਖੇ ਜਦੋਂ ਆਪਾਂ ਬਾਚਾਂਗੇ ਨਾ ਵੀ ਕਿਵੇਂ-ਕਿਵੇਂ ਆਪਾਂ ਥੋੜਾ ਜਿਹਾ ਵੇਚ ਰਹਿਣਾ ਸਮੇਂ ਮੈਂ ਸੰਗਤ ਨੂੰ ਵੀ ਗੋੰਗਾ ਵੀ ਇਸ ਵਾਰ ਅਸੀਂ ਵੱਖਰੀ ਜੀ ਗੱਲ ਕਰਨ ਲੱਗੇ ਆ ਇੱਕ ਪੋਡਕਾਸਟ ਬੜਾ ਵੱਖਰਾ ਜਿਹਾ ਕਰ ਰਹੇ ਆ ਇਹ ਕੋਸ਼ਿਸ਼ ਕਰਾਂਗੇ ਤੁਹਾਨੂੰ ਮੈਂ ਕਿਰਦਾਰਾਂ ਦੇ ਨਾਮ ਨਾਂ ਵੀ ਦੱਸਾਂ ਤੁਹਾਨੂੰ ਵੀ ਮਹਾਰਾਜ ਦੇ ਨਾਲ ਆ ਸਿੰਘ ਸੀਗੇ ਜਦੋਂ ਗੁਰੂ ਸਾਹਿਬ ਜੀ ਨਹੀਂ ਆ ਰਹੇ ਸੀਗੇ ਇਹਨਾਂ ਨੇ ਵਕੀਲ ਭੇਜੇ ਔਰੰਗਜ਼ੇਬ ਨੇ ਸ਼ਰੀ ਕੁਰਾਨ ਤੇ ਬਾਈ ਜੀ ਉੱਤੇ ਕਸਮ ਲੈ ਕੇ ਭੇਜੀ ਮਹਾਰਾਜ ਮੁਰੇ ਹੁਣ ਅਜੇਕਰ ਰਾਜਨੀਤੀ ਦੀ ਹੁਣ ਆਪਣੀ ਗੱਲ ਚੱਲਣੀ ਹੈ ਵੀ ਰਾਜਨੀਤੀ ਕਿੱਥੋਂ ਤੱਕ ਗਿਰ ਸਕਦੀ ਹੈ ਇਹ ਚੀਜ਼ ਨੂੰ ਵਿਚਾਰਨਾ ਜ਼ਰੂਰੀ ਆ ਮਹਾਰਾਜ ਵੇਲੇ ਵੀ ਰਾਜਨੀਤੀ ਦੇਖੋ ਕਿਹੋ ਜੀ ਸੀਗੀ ਗੁਰੂ ਸਾਹਿਬ ਦਾ ਜਾਣਦੇ ਸੀਗੇ ਗੁਰੂ ਸਾਹਿਬ ਮੁਰੇ ਜਾ ਕੇ ਮਹਾਰਾਜ ਔਰੰਗਜ਼ੇਬ ਨੂੰ ਰੋਸ਼ਨੀ ਚਾਹੁੰਦਾ ਬਸ ਤੁਸੀਂ ਕਿਲਾ ਛੱਡ ਦਿਓ ਅਸੀਂ ਤੁਹਾਡੀ ਹਵਾ ਲੈਣੀ ਚਾਹਗਦੇ ਅਸੀਂ ਗਉ ਦੀ ਵੀ ਕਸਮ ਖਾਂਦੇ ਆ ਅਸੀਂ ਕੁਰਾਨ ਦੀ ਵੀ ਕਸਮ ਖਾਂਦੇ ਆ ਉਹਨਾਂ ਨੇ ਭੇਜਤੇ ਹੈ ਧਾਰਮੀ ਕੋਈ ਵੀ ਨਹੀਂ ਸੀ ਸਾਰੇ ਆਧਾਰਮੀ ਸੀਗੇ ਤੇ ਮਹਾਰਾਜ ਨੂੰ ਤਾਂ ਪਤਾ ਹੀ ਗੁਰੂ ਸਾਹਿਬ ਕਹਿੰਦੇ ਨਹੀਂ ਜੰਗ ਹੀ ਲਗੂਗੀ ਤੁਸੀਂ ਆ ਜਾਓ ਉਹਨਾਂ ਨੂੰ ਕਿ ਹੁਣ ਜੰਗ ਕਰ ਲਓ ਉਹ ਮਹਾਰਾਜ ਕੋਲ ਉੱਠ ਕੇ ਨਾ ਫਿਰ ਮਾਤਾ ਕੋਲੇ ਚਲੇ ਗਏ ਜਦੋਂ ਕਿਤੇ ਫੋਟ ਪਾਉਣੀ ਹੋਵੇ ਨਾ ਬਾਈ ਕਿਤੇ ਵੀ ਆਪਣੇ ਪਰਿਵਾਰ ਤੋਂ ਪੈਂਦੀ ਹੁੰਦੀ ਹੈ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਗੁਰੂ ਸਾਹਿਬ ਦਾ ਮਹਾਰਾਜ ਵੱਲ ਦਾ ਤਾਂ ਗੱਲ ਪ੍ਰਸਿੱਧ ਸੀਗੇ ਗੁਰੂ ਗੋਬਿੰਦ ਸਿੰਘ ਹਠੀਲਾ ਵੇ ਪੜਾ ਠਿਲਾ ਜੰਗਦਾ ਇਹ ਮਤਲਬ ਐਡਾ ਚੰਗੀ ਆ ਵੀ ਇਹਨੂੰ ਕੋਈ ਰੋਗ ਨਹੀਂ ਸਕਦਾ ਮਹਾਰਾਜ ਦਾ ਤਪ ਦੇ ਜੀ ਇੰਨਾ ਸੀਗਾ ਕਿਉਂ ਕਰਕੇ ਵੀ ਜੇ ਫਕੀਰ ਆ ਜੇ ਸ਼ਾਂਤ ਆ ਤਾਂ ਪੰਜਵੇਂ ਪਾਤਸ਼ਾਹ ਦੇ ਰੂਪ ਵਿੱਚ ਤਤੀ ਦਾ ਵੀ ਦੇ ਬੈਗੇ ਸੀਗੇ ਗੁਰੂ ਸਾਹਿਬ ਜੀ ਪੂਰੀ ਗਰਮੀ ਦੇ ਵਿੱਚ ਸਿਰ ਤੇ ਤਤਾ ਰੇਤਾ ਪਿਆ ਜੇ ਫਕੀਰ ਸ਼ਾਂਤ ਆ ਗੁਰੂ ਸਾਹਿਬਾਨ ਸ਼ਾਂਤ ਆ ਤਾਂ ਉਹ ਸ਼ਾਂਤੀ ਰਹਿੰਦੇ ਉਹਨਾਂ ਨੂੰ ਕੋਈ ਤਤਾ ਕਰ ਨਹੀਂ ਸਕਦਾ ਤੇ ਜੇ ਉਹ ਤਤੇ ਹੋ ਗਏ ਫਿਰ ਉਹਨਾਂ ਨੂੰ ਠੰਡਾ ਨਹੀਂ ਕੋਈ ਕਰ ਸਕਦਾ ਫਿਰ ਭਾਵੇਂ 10 ਲੱਖ ਦੀ ਫੌਜ ਖੜੀ ਆ ਮੁਰੇ ਗੁਰੂ ਸਾਹਿਬਾਨ ਦੇ ਜੀਵਨ 'ਚ ਇਹ ਗੱਲ ਆਉਂਦੀ ਆ ਬਾਈ ਉਹਨਾਂ ਨੇ ਮਾਤਾ ਕੋਲੇ ਗਏ ਮਾਤਾ ਤਾਂ ਵੀ ਭੋਲੀ ਹੁੰਦੀ ਆ ਮਾਤਾ ਦਾ ਮਾਤਾ ਹੀ ਹੁੰਦੀਆਂ ਨੇ ਉਹਨਾਂ ਨੇ ਮਾਤਾ ਕੋਲੇ ਜਾ ਕੇ ਕਿਹਾ ਵੀ ਦੇਖੋ ਜੀ ਗੁਰੂ ਸਾਹਿਬ ਜिद ਕਰ ਰਹੇ ਆ ਔਰੰਗਜ਼ੇਬ ਦਾ ਤੁਹਾਨੂੰ ਲਿਖ ਕੇ ਭੇਜ ਰਿਹਾ ਕੁਰਾਨ ਤੇ ਵੀ ਤੁਸੀਂ ਕਿਲਾ ਛੱਡ ਦਿਓ ਕਿਲਾ ਕੋ ਛਡਾਉਣਾ ਸੀ ਬਾਈ ਉਹਨੇ ਮਹਾਰਾਜ ਨੂੰ ਮਾਰਨਾ ਸੀ ਬਾਈ ਅਸਾ ਉਹ ਪਲਾਨ ਸੀ ਪਲਾਨ ਕਰਕੇ ਆਇਆ ਸੀ ਉਹਨਾਂ ਦਾ ਮਤਲਬ ਬਾਈ 10 ਲੱਖ ਬੰਦਾ 7 ਮਹੀਨਿਆਂ ਤੋਂ ਦਰ ਤੇ ਬੈਠਾ ਤੇ ਉਹ ਮਾਰਨੀ ਆਇਆ ਹੋਇਆ ਹੋਰ ਉਹਨਾਂ ਨੂੰ ਕੋਈ ਮਹਾਰਾਜ ਨਾਲ ਕੋਈ ਰਿਸ਼ਤੇਦਾਰੀ ਨਹੀਂ ਹੈਗੀ ਪਰ ਉਹਨਾਂ ਦੇ ਵਾਸ ਨਹੀਂ ਸੀ ਸਤਗੁਰੂ ਜੀ ਬਲੀ ਵਾਲੇ ਸੀ ਮਹਾਰਾਜ ਦਾ ਕੱਲਾ-ਗੱਲਾ ਸਿੰਘ ਸਵਾ ਲੱਖ ਨਾਲ ਲੜਨ ਦਾ ਸੀ ਉਹ ਕਹਿਣ ਦੀ ਗੱਲ ਨਹੀਂ ਬਈ ਉਹ ਕਿਰਦਾਰ ਹੀ ਇਹੋ ਜਿਹੀ ਸੀ ਭਾਈ ਬਚਿੱਤਰ ਸਿੰਘ ਜੀ ਆ ਜਿਹੜੇ ਜਰਨਲ ਹੋਏ ਨੇ ਭਾਈ ਉਦੇ ਸਿੰਘ ਜੀ ਜਿਹੜੇ ਮਹਾਰਾਜ ਦੀ ਫੌਜ ਦੇ ਜਰਨਲ ਸੀ ਬਈ ਉਦੇ ਸਿੰਘ ਜੀ ਹੋਏ ਨੇ ਤੇ ਉਹ ਜਾਂ ਜਰਨਲ ਅੱਜ ਤੱਕ ਵਰਲਡ 'ਚ ਨਹੀਂ ਆਇਆ ਐਡੇ-ਐਡੇ ਜੰਗੀ ਸੀ ਮਹਾਰਾਜ ਨੇ ਆਪ ਉਹਨਾਂ ਨੂੰ ਕਮਾਂਡੋ ਟ੍ਰੇਨਿੰਗ ਦਿੱਤੀ ਹੋਈ ਸੀਗੀ ਜਿਹੜੇ ਮਤਲਬ ਲੱਖਾਂ ਬੇਰੀਆਂ ਨਾਲ ਲੜਦੇ ਸੀਗੇ ਗਿਣਤੀ ਤਾਂ ਸਿੰਘਾਂ ਦੀ ਥੋੜੀ ਹੁੰਦੀ ਸੀ 14 ਜੰਗਾਂ ਲੜੀਆਂ ਨੇ ਮਹਾਰਾਜ ਨੇ 14 ਜੰਗਾਂ ਜੀ 14 ਜੰਗਾਂ ਦੀਆਂ 14 ਜੰਗਾਂ ਗੁਰੂ ਸਾਹਿਬ ਨੇ ਜਿੱਤੀਆਂ ਕੋਈ ਵੀ ਜੰਗ ਮਹਾਰਾਜ ਨੇ ਕੋਈ ਆਪਣੇ ਫਾਇਦੇ ਲਈ ਨਹੀਂ ਲੜੀ ਸਾਰੀ ਜੰਗ ਸਮੁੱਚੀ ਮਾਨਵਤਾ ਲਈ ਲੜੀ ਆ ਮਹਾਰਾਜ ਨੇ 10ਵੇਂ ਪਾਤਸ਼ਾਹ ਜੀ ਦੇ ਜੀਵਨ ਦੇ ਵਿੱਚ ਮਾਤਾ ਜੀ ਕੋਲ ਗਏ ਮਾਤਾ ਨੂੰ ਉਹਨਾਂ ਨੇ ਗੱਲਾਂ ਚ ਲੈ ਜਾਂਦਾ ਵੀ ਇਸ ਤਰ੍ਹਾਂ ਕਿ ਉਹ ਰਾਜਾ ਭੀਮਚੰਦ ਸੀਗੇ ਜਿਹੜੇ ਉਹ ਪਹਿਲਾਂ ਤੋਂ ਗੁਰੂ ਘਰ ਨਾਲ ਵਿਚਰਦੇ ਸੀਗੇ ਉਹ ਪੰਮਾ ਪ੍ਰੂਤ ਹੋਇਆ ਵਕੀਲ ਉਹ ਮਹਾਰਾਜ ਕੋਲੇ ਗਿਆ ਉਹਨੇ ਗੱਲਾਂ ਚ ਲੈ ਜਾਂਦਾ ਵੀ ਤੁਸੀਂ ਗੁਰੂ ਸਾਹਿਬ ਨੂੰ ਮਨਾ ਲਓ ਤੁਸੀਂ ਬਸ ਇੱਕ ਵਾਰ ਕਿਲਾ ਛੱਡ ਦਿਓ ਮਹਾਰਾਜ ਨੇ ਕਿਹਾ ਵੀ ਆਓ ਮੈਂ ਤੁਹਾਨੂੰ ਦਿਖਾਉਣਾ ਗੁਰੂ ਸਾਹਿਬ ਕਹਿੰਦੇ ਠੀਕ ਆ ਤੁਸੀਂ 700 ਗੱਡਾ ਲਿਆਓ ਅਸੀਂ ਪਹਿਲਾਂ ਖਜ਼ਾਨਾ ਕੱਢਣਾ ਪਹਿਲਾਂ ਅਸੀਂ ਖਜ਼ਾਨਾ ਕੱਢਾਂਗੇ ਫਿਰ ਅਸੀਂ ਆਪ ਆਵਾਂਗੇ ਉਹ ਬਈ ਗੱਲ ਕੀ ਹੋਈ ਮਹਾਰਾਜ ਨੇ ਕੋ ਦਿਖਾਉਣਾ ਸੀ ਸਾਰੇ ਸਿੰਘਾਂ ਨੂੰ ਤੇ ਮਾਤਾ ਜੀ ਨੂੰ ਬਈ ਇਹ ਰਾਜਨੀਤੀ ਇੰਨੀ ਗਰੀ ਹੁੰਦੀ ਹੈ ਤੁਸੀਂ ਭਰੋਸਾ ਨਾ ਕਰ ਲਿਓ ਜੇ ਤੁਸੀਂ ਭਰੋਸਾ ਕਰ ਲਿਆ ਇਹਨਾਂ ਦੀ ਕਸਮਾਂ ਤੇ ਸੋਹਾਂ ਤੇ ਤਾਂ ਆਪਾਂ ਸਣੇ ਬੱਚੇ ਬੱਚੇ ਆਪਣੇ ਇਹਨਾਂ ਨੇ ਮਾਰ ਦੇਣੇ ਨੇ ਮਹਾਰਾਏ ਨੇ ਬੇਕੀ ਕੀਤਾ 700 ਗੱਡਾ ਲਿਆਂਦਾ ਉਹ ਕਹਿੰਦੇ ਵੀ ਬੰਗਾਰਿਆਂ ਨੂੰ ਤੁਸੀਂ ਜਾਓ ਤੁਹਾਨੂੰ ਅਸੀਂ ਸ਼ਾਮ ਨੂੰ ਦੁਬਾਰੇ ਸੱਦ ਲਾਗੇ ਸ਼ਾਮ ਨੂੰ ਗੁਰੂ ਸਾਹਿਬ ਨੇ 700 ਗੱਡਾ ਇਹਦੇ ਵਿੱਚ ਜਿੰਨੀ ਆਨੰਦਪੁਰ ਸਾਹਿਬ ਦਾ ਗੰਦਮੰਦ ਸੀਗਾ ਘੋੜਿਆਂ ਦੀ ਲਿੱਦ ਸੀਗੀ ਬਾਦੂ ਸਮਾਨ ਸੀਗਾ ਸੋਰਾ 700 ਗੱਡਿਆਂ ਚ ਭਰ ਕੇ ਨਾ ਬਾਈ ਉੱਤੋਂ ਜਿਵੇਂ ਪਸ਼ਮੀਨੇ ਨਹੀਂ ਹੁੰਦੇਗੇ ਮਹਿੰਗੇ ਮਹਿੰਗੇ ਰਮਾਲੇ ਕੱਪੜੇ ਗੱਡਿਆਂ ਦੇ ਉੱਪਰ ਬੰਨਦੇ ਵੀ ਐ ਲੱਗੇ ਵਿੱਚ ਬੜਾ ਖਜ਼ਾਨਾ ਤੇ 700 ਗੱਡਾ ਤੁਰਿਆ ਆਨੰਦਪੁਰ ਸਾਹਿਬ ਤੋਂ ਉੱਤੇ ਖੜ ਗਏ ਮਹਾਰਾਜ ਹਾਟਾਰੀ ਤੇ ਵੀ ਆਜਾ ਤੁਹਾਨੂੰ ਦਿਖਾਉਨੇ ਆ ਵੀ ਕਿਥੋਂ ਦਾ ਕੇਸ ਹੋਜ ਰਖਦੇ ਆ ਮੁਗਲਾਂ ਨੂੰ ਸਾਰ ਨੂੰ ਲੱਗਿਆ ਵੀ 700 ਗੱਡੇ ਦੇ ਵਿੱਚ ਤਾਂ ਖਜ਼ਾਨਾ ਹੀ ਬਹੁਤ ਆ ਕਿਉਂ ਕਰਕੇ ਮਹਾਰਾਜ ਕੋਲੇ ਬਈ ਖਜ਼ਾਨੇ ਦੀ ਕਮੀ ਸੀ ਵਰਲਡ ਦੀ ਸੰਗਤ ਨੇ ਤੁਹਾਨੂੰ ਦੱਸਿਆ ਵੀ 56 ਲੱਖ ਦਾ ਤਾਂ ਸ਼ਿੰਗਾਰ ਹੀ ਹੁੰਦਾ ਸੀ ਸਤਗੁਰੂ ਜੀ ਦਾ ਉਹ ਸਮੇਂ 'ਚ ਇੱਕ ਦਿਨ 'ਚ ਇੱਕ ਦਿਨ ਦਾ ਜਿਹੜਾ ਮਹਾਰਾਜ ਦੇ ਸਰੀਰ ਤੇ ਸ਼ਾਸਤਰ ਬਸਦਾ ਸੀ ਅੱਜ ਦਾ 56 ਲੱਖ ਰੁਪਏ ਉਸ ਟਾਈਮ ਦਾ ਓਏ ਹੋਏ ਹੋਏ ਅੱਜ ਦਾ ਤਾਂ ਕਈ ਕਰੋੜਾਂ 'ਚ ਜਾਊ ਬਈ ਮਹਾਰਾਜ ਦੀ ਜਿਹੜੀ ਕਲਗੀ ਲੱਗੀ ਸੀ ਵਿੱਚ ਹੀਰੇ ਜੜੇ ਹੁੰਦੇ ਸੀਗੇ ਹੀ ਰੇ ਪੂਰੇ ਜਿਵੇਂ ਇਮੇਜਿਨ ਕਰ ਰਿਹਾ ਮੇਰੇ ਮਨ ਮੈਂ ਵੀ ਬਈ ਇਮੇਜਿਨ ਕਰ ਮਹਾਰਾਜ ਦੇ ਦਰਬਾਰ ਚ 52 ਕਵੀ ਬਹਿਦੇ ਹੁੰਦੇ ਸੀਗੇ ਭਾਈ ਆਨੰਦ ਲਾਲ ਜੀ ਹੋਏ ਨੇ ਜਿਹੜੇ 52 ਕਵੀ ਸੋ ਗੁਰੂ ਸਾਹਿਬ ਦੇ ਦਰਬਾਰ ਚ ਬੈਠਦੇ ਸੀਗੇ ਉਹ ਮਹਾਰਾਜ ਨੂੰ ਵੇਖਦੇ ਸੀ ਉਹਨਾਂ ਚ ਕਵੀ ਸੈਨਾਪਤ ਹੋਇਆ ਉਹਨਾਂ ਨੇ ਦੱਸਿਆ ਵੀ 10ਵੇਂ ਪਾਸ਼ਾ ਜੀ ਕਿਵੇਂ ਵਿਚਰਦੇ ਹੁੰਦੇ ਸੀਗੇ ਤੇ ਮਹਾਰਾਜ ਜਿਹੜੀ ਚੌਕੀ ਦਾ ਪੈਰ ਰੱਖਦੇ ਹੁੰਦੇ ਸੀ ਉਹ ਵੀ ਸੋਨੇ ਦੀ ਹੁੰਦੀ ਸੀਗੀ ਐਡਾ ਮਹਾਰਾਜ ਦਾ ਸ਼ਿੰਗਾਰ ਜਿਹੜੇ ਮਹਾਰਾਜ ਦੇ ਘੋੜੇ ਹੁੰਦੇ ਸੀ ਕਰੋੜਾਂ ਦੇ ਅਰਬਾਂ ਦੇ ਨੀਲੇ ਘੋੜੇ ਐਕਨਾਂ ਬਈ ਤੰਬੂ ਹੁਣ ਜਿਵੇਂ ਅੱਜ ਕੱਲ ਤਾਂ ਹੋਟਲ ਬਣ ਗਏ ਵੱਡੀਆਂ-ਵੱਡੀਆਂ ਰਹਿਸ਼ਾ ਬਣ ਗਈ ਹੈ ਨਾ ਉਦੋਂ ਬਈ ਤੰਬੂ ਬਹੁਤ ਫੇਮਸ ਹੁੰਦੇ ਸੀ ਔਰੰਗਜ਼ੇਬ ਨੂੰ 1.5 ਲੱਖ ਦਾ ਤੰਬੂ ਕਿਸੇ ਨੇ ਬਣਾ ਕੇ ਦਿੱਤਾ ਬਾਦਸ਼ਾਹ ਬਾਦਸ਼ਾਹ ਨੂੰ ਉਹਦੇ ਵਿੱਚ ਬਈ ਇਹ ਹੁੰਦਾ ਕਿ ਕਈ ਹਜ਼ਾਰ ਬੰਦਾ ਬੈਠ ਸਕਦਾ ਵਿੱਚ ਹੀ ਘੋੜਿਆਂ ਦਾ ਸਾਰਾ ਪ੍ਰਬੰਧ ਹੁੰਦਾ ਇੱਕ ਹਿਸਾਬ ਦਾ ਇੱਕ ਸ਼ਹਿਰ ਵਛਾ ਲੈਂਦੇ ਆ ਤੇ ਕਾਬਲ ਦੇ ਸਿੱਖਾਂ ਨੇ ਵੇਖ ਲਿਆ ਉਹ ਕਹਿੰਦੇ ਮਹਾਰਾਜ ਵਾਸਤੇ ਬਣਾਉਣਾ ਤਾਂ ਉਹਨਾਂ ਨੇ 2.5 ਲੱਖ ਦਾ ਤੰਬੂ ਬਣਵਾਇਆ ਤੰਬੂ ਵੀ ਕਹਿਣਾ ਸੌਖਾ ਪਰ ਅਸਲ 'ਚ ਤੰਬੂ ਨਾ ਸਮਝ ਗਏ ਵੀ ਉਸ ਟਾਈਮ ਦਾ 2.5 ਲੱਖ ਰੁਪਇਆ ਲਾਇਆ ਹੋਊਗਾ ਤਾਂ ਦੇਖੋ ਕਿੰਡਾ ਵੱਡਾ ਹੋਊਗਾ ਜਿਹਦੇ ਵਿੱਚ ਸਾਰੇ ਸਿੰਘਾਂ ਦੇ ਰਹਿਣ ਦਾ ਘੋੜਿਆਂ ਦਾ ਪ੍ਰਬੰਧ ਹੁੰਦਾ ਵਾ ਉਹ 2.5 ਲੱਖ ਦਾ ਕਾਬਲ ਦੇ ਸਿਖਾਣੇ ਦਾ ਅੱਜ ਸ਼ੁਰੂ ਤੋਂ ਹੀ ਇਹ ਪ੍ਰਥਾ ਚੱਲੀ ਹੋਈ ਹੈ ਕਿ ਜਿਹੜੀ ਸਿੱਖ ਕੌਮ ਆਪਾਂ ਸੁਣਦੇ ਹਾਂ ਕਿ ਦਾਨੀ ਹੈ ਉੱਥੋਂ ਪ੍ਰਥਾ ਚੱਲੀ ਹੈ ਕਿ ਖੁੱਲੇ ਭੰਡਾਰੇ ਦੇਖੋ ਭਾਈ ਉਹ ਸਮੇਂ ਦੇ ਵਿੱਚ ਕਾਬਲ ਦੇ ਸਿੱਖ ਲੈ ਕੇ ਆਏ ਸੀ ਮਹਾਰਾਜ ਦੇ ਵਾਸਤੇ ਪਰ ਜਦੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਤੋਂ ਮਹਾਰਾਜ ਨੇ ਦਿਖਾਇਆ ਬਈ ਜਾਣ ਗੱਡੇ ਤੇ ਇਹ ਤਾਂ ਪੈ ਗਏ ਸਾਰੇ ਲੁੱਟ ਕੇ ਬੀਬੇ ਚ ਖਜ਼ਾਨਾ ਗੁਰੂ ਦਾ ਉਹ ਬਈ ਲੁੱਟੀ ਜਾਣ ਦੇ ਮਹਾਰਾਜ ਦਿਖਾਈ ਜਾਣ ਵੀ ਆ ਕਿੱਥੇ ਇਹਨਾਂ ਦੀ ਕਸਮਾ ਗੱਡੇ ਬਈ ਉਹਨਾਂ ਨੇ ਮਹਾਰਾਜ ਨੇ ਤਾਂ ਦਿਖਾਉਣਾ ਸੀਗਾ ਸਾਰਿਆਂ ਨੂੰ ਵੀ ਇਹ ਕਸਮਾ ਤੋੜ ਦੇਣੀ ਆ ਉਹਨਾਂ ਨੇ ਉਵੇਂ ਹੀ ਲੁੱਟਿਆ ਜਾ ਕੇ ਹੈ ਕੀ ਸੀ ਵਿੱਚ ਬਈ ਚੰਮ ਲੈਦ ਘੋੜਿਆਂ ਦੀ ਜਿਨ੍ਹਾਂ ਅਨੰਦਪੁਰ ਸਾਹਿਬ ਦਾ ਕੂੜਖਵਾੜ ਸੀ ਮਹਾਰਾਜ ਨੇ ਸਾਰਾ ਦੇਤਾ ਝੂਠੇ ਪੈ ਗਏ ਉਹ ਸਾਰੇ ਉਹ ਕਹਿੰਦੇ ਵੀ ਗੁਰੂ ਮਤਲਬ ਇਹਦਾ ਗੁਰਮੁਛਲਣ ਚੱਲੇ ਸੀ ਗੁਰੂ ਨੇ ਸਾਨੂੰ ਛੱਲ ਲਿਆ ਔਰੰਗਜ਼ੇਬ ਤੱਕ ਕੋਈ ਬਦਨਾਮੀ ਫਿਰ ਔਰੰਗਜ਼ੇਬ ਨੇ ਜਿੰਨੀਆਂ ਇਹ ਸਾਰੀਆਂ ਕਹ ਲੋ ਵੀ ਪਹਾੜੀ ਰਾਜੇ ਬਾਈ ਜੀ ਰਾਜਾ ਭੀਮਚੰਦ ਹੋਏ ਨੇ ਲਾਹੌਰ ਦਾ ਉਸ ਟਾਈਮ ਜਿਹੜਾ ਜਰਨਲ ਸੀ ਸੂਬੇਦਾਰ ਜ਼ਬਰਦਸਤ ਖਾਨ ਤੇ ਜਿਹੜਾ 10 ਲੱਖ ਫੌਜ ਦਾ ਜਰਨੈਲ ਸੀ ਉਹਦਾ ਨਾਂ ਸੀ ਖਵਾਜਾ ਮਰਦੂਦ ਕਿਹਾ ਮਹਾਰਾਜ ਨੇ ਅਸਲ 'ਚ ਉਹਦਾ ਨਾਂ ਸੀ ਮਹਿਮੂਦ ਅਲੀ ਇਹ ਮੈਂ ਤੁਹਾਨੂੰ ਤਿੰਨ ਕਰੈਕਟਰ ਤਾਂ ਦੱਸੇ ਨੇ ਬਾਈ ਇਹ ਜਰਨੈਲ ਨੇ ਇੱਕ ਵਜ਼ੀਰ ਚੰਦ ਜਿਹੜਾ ਮਤਲਬ ਸਾਹਿਬ ਜੰਦੇ ਤੁਸੀਂ ਫਿਲਮ ਚ ਵੇਖਿਆ ਹੋਣਾ ਇਹ ਜਰਨਲ ਸੀਗੀ ਉਸ ਟਾਈਮ ਦੀ ਇਹਨਾਂ ਨੇ ਮਤਲਬ ਜਦੋਂ ਝੂਠੇ ਪੈ ਗਏ ਔਰੰਗਜੀਬ ਦੀ ਇਹਨਾਂ ਨੂੰ ਝੜਕ ਪਈ ਉਹ ਕਹਿੰਦੇ ਵੀ ਤੁਸੀਂ 7 ਮਹੀਨਿਆਂ ਤੋਂ ਬੈਠੇ ਹੋ ਤੇ ਵਾਰਲਡ ਦੇ ਵਿੱਚ ਮੇਰੀ ਬਦਨਾਮੀ ਕਰਾਈ ਜਾਂਦੇ ਹੋ 10 ਲੱਖ ਫੌਜ ਤੁਹਾਡੇ ਕੋਲੇ ਭੇਜੀ ਹੋਈ ਆ ਵੀ ਤੁਸੀਂ ਗੁਰੂ ਨੂੰ ਲਿਆਉਣਾ ਕਿ ਨਹੀਂ ਲਿਆਉਣਾ ਜਦੋਂ ਵੀ ਆਫਸਰ ਝਾੜ ਪਾਉਗਾ ਪਿੱਛੋਂ ਤਾਂ ਫਿਰ ਕੁਝ ਨਾ ਕੁਝ ਦਾ ਕਰਨਾ ਹੀ ਪਊਗਾ ਜੀ ਫਿਰ ਇਹ ਦੁਬਾਰੇ ਫੇਰ ਜਾ ਕੇ ਇਹਨਾਂ ਨੇ ਮਾਤਾ ਦੇ ਪੈਰਾਂ 'ਚ ਮਾਫੀਆਂ ਮੰਗੀਆਂ ਬੁਰਾ ਹਾਲ ਫਿਰ ਐਂਡ ਤੇ ਇਹਨਾਂ ਨੇ ਇਹੀ ਗੱਲ ਕਹੀ ਔਰੰਗਜੀਬ ਤੋਂ ਇਹਨਾਂ ਨੇ ਬਈ ਕੁਰ ਦੇਖੋ ਮਤਲਬ ਬੰਦਾ ਕਿਥੋਂ ਦਾ ਗਰ ਗਿਆ ਵੀ ਕੁਰਾਨ ਬਹੁਤ ਹੀ ਪਵਿੱਤਰ ਆ ਜੀ ਭਾਵੇਂ ਗੀਤਾ ਨੇ ਭਾਵੇਂ ਕੁਰਾਨ ਸ਼ਰੀਫ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਸ਼ਾ ਜੀ ਨੇ ਭਾਵੇਂ ਕੋਈ ਵੀ ਧਾਰਮਿਕ ਗ੍ਰੰਥ ਆ ਇਹਨਾਂ ਨੇ ਪਹਿਲੇ ਸਫੇ ਤੇ ਲਿਖਤਾ ਵੀ ਸਤਗੁਰ ਜੀ ਤੁਸੀਂ ਕਿਲਾ ਛੱਡ ਦਿਓ ਤੁਹਾਡਾ ਨੁਕਸਾਨ ਨਹੀਂ ਹੋਊਗਾ ਪਾੜੀ ਰਾਜ ਨੇ ਕੀਤਾ ਗਊ ਦੀ ਸੌਂ ਖਵਾਈ ਵੀ ਸਾਨੂੰ ਗਊ ਦੀ ਸੌਂ ਲੱਗੇ ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਨਾ ਮਾਤਾ ਜੀ ਕਹਿੰਦੇ ਵੀ ਨਾਸਮੀ ਪੁੱਤ ਸਾਰੇ ਤਾਂ ਮੰਨੀ ਜਾਂਦੇ ਆ ਵੀ ਜਦੋਂ ਬੰਦੇ ਨੇ ਮਾਦਨ ਬਾਇ ਲਾਦਾ ਸੀ ਵੀ ਸਾਰੇ ਧਰਮੀ ਆ ਜਿਹੜਾ ਬੰਦਾ ਵੀ ਆਪ ਚੰਗਾ ਨਾ ਉਹਦੇ ਇੱਕ ਇੱਕ ਨੁਟਿਆ ਪਤਾ ਕਿੱਥੋਂ ਜਾਂਦਾ ਵੀ ਬੰਦਾ ਜਿਹੜਾ ਬੰਦਾ ਨਾ ਆਪ ਉਹਨੂੰ ਐ ਲੱਗਦਾ ਵੀ ਸਾਰੇ ਇਹੋ ਜਿਹੇ ਆ ਪਰ ਇੰਜ ਨਹੀਂ ਹੁੰਦਾ ਇੰਜ ਨਹੀਂ ਹੁੰਦਾ ਪਾਸ਼ਾ ਜੀ ਨੇ ਕਿਹਾ ਵੀ ਸੀ ਵੀ ਮਾਤਾ ਜੀ ਇੰਜ ਨਹੀਂ ਹੁੰਦਾ ਜਦੋਂ ਮਾਤਾ ਜੀ ਜੈਤ ਕਰਨ ਲੱਗ ਗਏ ਮਾਤਾ ਜੀ ਕਹਿੰਦੇ ਫਿਰ ਠੀਕ ਆ ਪੁੱਤ ਫਿਰ ਮੈਂ ਸ਼੍ਰੀਵਜਾਦ ਨੂੰ ਲੈ ਕੇ ਚਲੀ ਜਾਨੀ ਆ ਫਿਰ ਗੁਰੂ ਸਾਹਿਬ ਕਹਿੰਦੇ ਨਹੀਂ ਮਹਾਰਾਜ ਕਹਿੰਦੇ ਜਾਣਾ ਦਾ ਬਦਾਵਾ ਲਿਖੋ ਵੀ ਤੂੰ ਸਾਡਾ ਗੁਰੂ ਨਹੀਂ ਅਸੀਂ ਤੇਰੇ ਸਿੱਖ ਨਹੀਂ ਫੇਰ ਜਾਣ ਦਊਗਾ ਮੈਂ ਇੱਕ ਬਈ ਹੋਰ ਗੱਲ ਆਪਾਂ ਉਹ ਕਿਰਦਾਰਾਂ ਦੀ ਹੁਣ ਜਿਹੜੇ ਉਸ ਟਾਈਮ ਸਿੰਘ ਵੀ ਸੀਗੇ ਅੱਜ ਦੇ ਸਮੇਂ 'ਚ ਕਹਿਣਾ ਤਾਂ ਸੌਖਾ ਪਰ ਬਦਾਬ ਆ ਬਈ ਲੋੜ ਕਿਉਂ ਪਈ ਸੀ ਉਹ ਵੀ ਕੋਈ ਸੌਖੇ ਥੋੜੀ ਸੀ 7 ਮਹੀਨਿਆਂ ਦਾ ਘੇਰਾ ਸੀ ਖਾਣ ਨੂੰ ਪੱਤਾ ਤੱਕ ਨਹੀਂ ਬਚਿਆ ਅੰਨ ਪਾਣੀ ਲੰਘ ਨਹੀਂ ਰਿਹਾ ਸੀਗਾ 15-15 ਦਿਨਾਂ ਬਾਅਦ ਚ ਪ੍ਰਸ਼ਾਦਾ ਹੋ ਗਿਆ ਸੀ ਜਿਵੇਂ ਆਪਾਂ ਗੱਲ ਕਰਦੇ ਹੁੰਦੇ ਆ ਪਹਿਲਾਂ ਚਾਰ ਪੈਰ ਜਿਵੇਂ ਵੀ ਦਿਨ 'ਚ ਤਿੰਨੇ ਟਾਈਮ ਛਕਦੇ ਆਂ ਰਾਸ਼ਨ ਖਾ ਠੀਕ ਆ ਫਿਰ ਉਹਨਾਂ ਨੇ ਲੱਗ ਦੇ ਦਿਨ ਦੇ ਵਿੱਚ ਇੱਕ ਟਾਈਮ ਹੀ ਮਿਲੂਗਾ ਫਿਰ ਕਹਿੰਦੇ ਚਾਰਾਂ ਦਿਨਾਂ ਬਾਅਦ ਇੱਕ ਟਾਈਮ ਹੀ ਮਿਲੂਗਾ ਹੌਲੀ ਹੌਲੀ ਬਈ 15 ਦਿਨਾਂ ਬਾਅਦ ਇੱਕ ਪ੍ਰਸ਼ਾਦਾ ਮਿਲਿਆ ਖਤਮ ਹੋ ਗਿਆ ਸਾਰਾ ਕੋ ਸਿੰਘ ਵੀ ਓਕੇ ਸੀ ਉਹਨਾਂ ਨੂੰ ਆਏ ਸੀਗਾ ਵੀ ਬਾਹਰ ਨਿਕਲ ਜਗੇ ਬਾਹਰ ਬਾਵੇਂ ਲੜ ਕੇ ਮਰ ਜਗੇ ਵੀ ਇੱਕ ਵਾਰ ਕਿਲੇ ਦੇ ਵਿੱਚ ਫਰੀਦਾ ਮੌਤੋਂ ਭੁੱਖ ਬੁਰੀ ਰਾਤੀ ਸੁੱਤੇ ਖਾ ਸਵੇਰੇ ਫੇਰ ਖੜੀ ਭੁੱਖ ਬਈ ਮੌਤ ਨਾਲੋਂ ਵੀ ਮਾੜੀ ਚੀਜ਼ ਐ ਇਹ ਮਹਾਰਾਜ ਕਹਿੰਦੇ ਵੀ ਇਹ ਜਿਹੜੀ ਤੇਰੀ ਦੇ ਆ ਅੰਨ ਪਾਣੀ ਤੋਂ ਬਣਦਾ ਇਹ ਵੀ ਨਹੀਂ ਚੱਲਣੀ ਬਿਲਕੁਲ ਸਹੀ ਉਹ ਮਤਲਬ ਹੈ ਦਾ ਸਾਰੀ ਓਕੀ ਸੀਗੇ ਪਰ ਪਾਤਸ਼ਾਹ ਨੇ ਬਈ ਜਦੋਂ ਪਰਖ ਲੈਣੀ ਆ ਨਾ ਪਰਖ ਦਾ ਗੁਰੂ ਫਿਰ ਪਰਖ ਤਾਂ ਹੀ ਲੱਗਦੀ ਆ ਮਹਾਰਾਜ ਵੀ ਰਜਾ ਸੀਗੀ ਗੁਰੂ ਸਾਹਿਬ ਜੀ ਕਹਿੰਦੇ ਵੀ ਲਿਖੋ ਵਦਾਵਾ ਤੇ ਐਂਡ ਦੇ ਮਤਲਬ ਸਾਰੇ ਵਦਾਵਾ ਲਿਖਣ ਨੂੰ ਤਿਆਰ ਹੋ ਗਏ 40 ਸਿੰਘਾਂ ਨੇ ਲਿਖਿਆ ਸੀ ਆਮ ਇਤਿਹਾਸ ਚ ਤੁਸੀਂ ਵੀ ਸੁਣੋਗੇ ਮੈਂ ਵੀ ਛੋਟਾ ਹੁੰਦਾ ਸੁਣਦਾ ਹੁੰਦਾ ਸੀ ਜਦੋਂ ਇਤਿਹਾਸ ਮੈਂ ਨਹੀਂ ਪੜਿਆ ਸੀ ਬਈ ਵੀ 40 ਸਿੰਘਾਂ ਨੇ ਵਦਾਵਾ ਦਿੱਤਾ ਸੀਗਾ ਵਦਾਵੇ ਦਾ ਮਤਲਬ ਉਹਤੇ ਐਂ ਲਿਖਣਾ ਸੀ ਵੀ ਤੂੰ ਸਾਡਾ ਗੁਰੂ ਨਹੀਂ ਅਸੀਂ ਤੇਰੇ ਸਿੱਖ ਨਹੀਂ ਉਹ ਕਹਿੰਦੇ ਫੇਰ ਚਲੇ ਜਾਓ ਉਦੋਂ ਬਣਾ ਨਹੀਂ ਮੈਂ ਜਾਣ ਦੇਣਾ 40 ਸਿੰਘਾਂ ਨੂੰ ਛੱਡ ਕੇ ਬਈ ਸਾਰਿਆਂ ਨੇ ਵਦਾਵਾ ਲੈ ਲਿਆ। ਮਾਤਾ ਜੀ ਤੁਰਨ ਲੱਗੇ। ਸਾਤੂ ਜੀ ਕਹਿੰਦੇ ਰੁਕ ਜੋ। ਹੁਣ ਆਪਾਂ ਚੱਲਾਂਗੇ ਮਹਾਰਾਜ ਨੇ ਪਰਖ ਲੈਣੀ ਸੀ। ਉਹ ਲੈ ਲਈ ਉਹ ਸਾਬ ਨੇ। ਆਪਾਂ ਸੰਖੇਪ ਚ ਚੱਲ ਰਹੇ ਹਾਂ ਮੈਂ ਗੂੜਾ ਬਾਹਲਾ ਵਿੱਚ ਨਹੀਂ ਜਾ ਰਿਹਾ ਬਈ ਫਿਰ ਟਾਈਮ ਲੱਗ ਜਾਊ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਛੱਡਿਆ ਕਿਲਾ ਛੱਡਣ ਦਾ ਮਹਾਰਾਜ ਨੇ ਫੈਸਲਾ ਲੈ ਲਿਆ ਵੀ ਹੁਣ ਆਪਾਂ ਚੱਲਾਂਗੇ ਮਹਾਰਾਜ ਨੇ ਸਾਧਲੇ ਸਾਰੇ। ਜਿਹੜੇ ਉਹ ਸੀ ਉਹਨਾਂ ਕੋਲੋਂ ਕ੍ਰਾਂਣ ਸ਼ੀਰ ਦਾ ਕੋਲੇ ਰੱਖਿਆ ਬੰਨਾ ਮਹਾਰਾਜ ਨੇ। ਵੀ ਕੱਲ ਨੂੰ ਔਰੰਗਜ਼ੇਬ ਮੁਕਰੇ ਨਾ ਤੇ ਗੁਰੂ ਸਾਹਿਬ ਨੇ ਮੈਂ ਗਾਂ ਆਪਾਂ ਗੱ ਔਰੰਗਜੀਬ ਨੂੰ ਗੁਰੂ ਸਾਹਿਬ ਕਹਿੰਦੇ ਠੀਕ ਆ ਵੀ ਰਾਤ ਨੂੰ ਆਪਾਂ ਕਿਹੜਾ ਛੱਡ ਦੇਣਾ ਮਹਾਰਾਜ ਨੇ ਕੀ ਕੀਤਾ ਸਾਰਾ ਅਨੰਦਪੁਰ ਸਾਹਿਬ ਤਾਂ ਪਹਿਲਾਂ ਹੀ ਖਾਲੀ ਕਰਤਾ ਸੀ ਜਫਰਨਾਮਾ ਅੰਦਰ ਹੀ ਲਿਖਤਾ ਸੀਗਾ ਜਫਰਨਾਮਾ ਸਾਹਿਬ ਤਾਂ ਮਹਾਰਾਜ ਨੇ ਲਿਖਿਆ ਬਈ ਦੀਨਾ ਸਾਹਿਬ ਦੀ ਧਰਤੀ ਤੇ ਬਹੁਤ ਟਾਈਮ ਬਾਅਦ ਚੁੱਤੋਂ ਐਂਡ ਤੇ ਜਿੱਦੇ ਔਰੰਗਜੀਬ ਨੂੰ ਆਪਾਂ ਕਿਹਾ ਜਫਰਨਾਮੇ ਨਾਲ ਮਾਰ ਉਹ ਵੀ ਸੁਣਨਾ ਬਈ ਉਹ ਆਪਾਂ ਐਂਡ ਤੇ ਗਾਂਚ ਜਾਵਾਂਗੇ ਆਪਾਂ ਬਈ ਆਪਾਂ ਹੌਲੀ ਹੌਲੀ ਬਹੁਤ ਵਿਚਾਰਾਂ ਨੇ ਆਪਾਂ ਰੱਖਦੇ ਰਹਿਾਂਗੇ ਅੱਜ ਆਪਾਂ ਚਮਕੌਰ ਦੀ ਜੰਗ ਦੀ ਕੋਸ਼ਿਸ਼ ਕਰਾਂਗੇ ਜਿੰਨਾ ਕਾਪਾ ਸਾਝ ਪਾਸ ਦੀ ਆਪਾਂ ਸਿੱਧਾ ਚ ਅਪਾ ਤਾਂ ਇਹ ਚੀਜ਼ਾਂ ਨਾਲ ਲੈ ਕੇ ਦਰੇ ਵੀ ਸੰਗਤ ਨੂੰ ਪਤਾ ਲੱਗੇ ਵੀ ਕਿਵੇਂ-ਕਿਵੇਂ ਹੋ ਰਿਹਾ ਸੀ ਇਤਿਹਾਸਿੱਧੂ ਵੀ ਸੰਖੇਪ ਆ ਜੀ ਗੁਰੂ ਸਾਹਿਬ ਜੀ ਨੇ ਜਿੰਨੇ ਵੀ ਉਸ ਟਾਈਮ 9.5 ਕਰੋੜ ਰੁਪਈਆ ਨਗਦ ਮਹਾਰਾਜ ਦੇਖ ਜਾਣੇ ਸੀਗਾ ਪਤਾ ਨਹੀਂ ਨੀ ਹੀਰੇ ਸੋਨਾ ਕਿੰਨਾ ਸੀ ਮਹਾਰਾਜ ਨੇ ਸਾਰਾ ਪਿਛੇ ਨਦੀ ਚ ਗੱਡਦਾ ਭੇਟ ਕਰਦਾ ਜਿੰਨੇ ਮਹਾਰਾਜ ਕੋਲੇ ਬਸਤਰ ਸੀ ਜਿਹੜਾ 2.5 ਲੱਖ ਵਾਲਾ ਤੰਬੂ ਵੀ ਆ ਹੋਰ ਮਹਾਰਾਜ ਕੋਲੇ ਲੱਖਾਂ ਦੇ ਤਾਂ ਬਸਤਰ ਹੀ ਸੀਗੇ ਸਾਰੇ ਮਹਾਰਾਜ ਨੇ ਅਗਨ ਭੇਟ ਕਰਤੇ ਸਭ ਤੋਂ ਪਹਿਲਾਂ ਬੀਬੀ ਮਾਤਾ ਜੀ ਨਾਲ ਛੋਟੇ ਸਾਹਿਬ ਜੀ ਦੇ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਉਹ ਮਾਤਾ ਜੀ ਨਾਲ ਇੱਕ ਗੱਡੇ ਤੇ ਹੋਗੇ ਜਿੰਨੇ ਆਨੰਦਪੁਰ ਸਾਹਿਬ ਦੇ ਵਸਨੀਕ ਸੀ ਕਿਉਂਕਿ ਛਟਨਾ ਦਾ ਸਾਰਿਆਂ ਨੂੰ ਹੀ ਪੈਣਾ ਸੀ ਬਈ ਆਨੰਦਾ ਦੀ ਪੁਰੀ ਸੀਗੀ ਛੱਡਨੀ ਦਾ ਸਾਰਾ ਸ਼ਹਿਰ ਹੀ ਜਾ ਰਿਹਾ ਸੀ ਇਹ ਨਹੀਂ ਸੀ ਵੀ ਮਹਾਰਾਜ ਇਕੱਲੇ ਜਾ ਰਹੇ ਸੀਗੇ ਉਹ ਵੀ ਸਾਰਾ ਸ਼ਹਿਰ ਮਹਾਰਾਜ ਨੇ ਮੂਰੇ ਮੂਰੇ ਉਹਨਾਂ ਨੂੰ ਤੋੜਿਆ ਫਿਰ ਗੁਰੂ ਸਾਹਿਬ ਜੀ ਆਪ ਗਏ ਜਿੱਥੇ ਸੀਸ ਗੰਜ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਸ਼ਾਹੀ ਦਾ ਸੀਸ ਮਹਾਰਾਜ ਨੇ ਆਤਮ ਸੰਸਕਾਰ ਕੀਤਾ ਉਹ ਮੇਨ ਸਥਾਨ ਹੁੰਦਾ ਸੀ ਪਹਿਲਾ ਆਨੰਦਪੁਰ ਸਾਹਿਬ ਦਾ ਉੱਥੇ ਗਏ ਸਤਗੁਰ ਜੀ ਅਰਦਾਸ ਕੀਤੀ ਵੀ ਸਤਗੁਰ ਜੀ ਜਿੰਨੀ ਕੋਈ ਸਾ ਤੋਂ ਸੇਵਾ ਆਪ ਜੀ ਨੇ ਲਈ ਭੁੱਲ ਤਰੁੱਟੀ ਦੀ ਖਿਮਾ ਬਖਸ਼ੋ ਹੁਣ ਸਾਨੂੰ ਆਗਿਆ ਬਖਸ਼ੋ ਅੰਗ ਸੰਗ ਰਹਿਣਾ ਆਗਿਆ ਅਰਦਾਸ ਕਰਨ ਉਪਰੰਤ ਬਾਈ ਹੁਣ ਪਿੱਛੇ ਕੋਈ ਵੀ ਨਹੀਂ ਸੀਗਾ ਤੇ ਉੱਥੇ ਕਿਸੇ ਸੇਵਾਦਾਰ ਨੂੰ ਵੀ ਛੱਡਣਾ ਹੀ ਮਹਾਰਾਜ ਨੇ ਅੱਜ ਦੇ ਸਮੇਂ 'ਚ ਤੁਸੀਂ ਦੇਖਿਆ ਹੋਊਗਾ ਵੀ ਉਦਾਸੀਨ ਸੰਪਰਦਾ ਬਾਬਾ ਸ਼੍ਰੀਚੰਦ ਜੀ ਮਹਾਰਾਜ ਗੁਰੂ ਸਾਹਿਬ ਜੀ ਦੇ ਪੁੱਤਰ ਨੇ ਲੋਕ ਉਹਨਾਂ ਨੂੰ ਨਿੰਦੇ ਹੀ ਜਾਂਦੇ ਆ ਜੀ ਆਪਾਂ ਬਾਈ ਆਪਾਂ ਦਾ ਆਚਰਣਾ ਦੀ ਧੂੜ ਨਾਲ ਸੰਗਤ ਦੇ ਇਹ ਮੈਂ ਤੁਹਾਨੂੰ ਨਾਲ ਤਾਂ ਸਾਂਝੀ ਕੀਤੀ ਹੈ ਵਿਚ ਦੀ ਵਿਚਾਰ ਬਾਬਾ ਸ਼੍ਰੀਚੰਦ ਜੀ ਸ੍ਰੀ ਗੁਰੂ ਨਾਨਕ ਦੇ ਪਾਸ਼ਾਹੀ ਦੇ ਵੱਡੇ ਪੁੱਤਰ ਹੋਏ ਨੇ ਗੁਰਤਾ ਜਦੀ ਸ਼੍ਰੀ ਗੁਰੂ ਅੰਗਦੇਸ ਹੈ ਪਾਸ਼ਾ ਜੀ ਨੂੰ ਦਿੱਤੀ ਪਰ ਬਾਬਾ ਸ਼੍ਰੀ ਚੰਦ ਜੀ ਕੋਈ ਆਮ ਇਨਸਾਨ ਥੋੜੀ ਸੀ ਜਿਹੜੇ ਮਹਾਰਾਜ ਦੇ ਪੁੱਤਰ ਸੀਗੇ ਉਹਨਾਂ ਦੀ ਸੰਪਰਦਾ ਚੱਲਦੀ ਆ ਰਹੀ ਆ ਉਦਾਸੀਨ ਸੰਪਰਦਾ ਅੱਜ ਕੱਲ ਲੋਕ ਉਹਨੂੰ ਨਫਰਤ ਕਰੀ ਜਾਂਦੇ ਆ ਪਰ ਆਏ ਨਹੀਂ ਸੋਚਦੇ ਵੀ ਜਦੋਂ ਬਈ ਜੰਗਾ ਜੁਧਾ ਦਾ ਸਮਾ ਰਿਆ ਉਹ ਤੋਂ ਗੁਰੂ ਘਰ ਕਿੰਨਾ ਨੇ ਸਾੰਭੇ ਸੀ ਇੰਨਾ ਨਹੀਂ ਸਾੰਭੇ ਸੀ ਸਾਡੇ ਉਦਾਸੀਨ ਸੰਤਾਂ ਬਾਪੁਰਸ਼ਾਂ ਨੇ ਉਹਨਾਂ ਦੇ ਸੇਵਕ ਸੀ ਗੁਰਬਖਸ਼ ਦਾਸ ਮਹਾਰਾਜ ਨੇ ਉਹਨੂੰ ਕਿਹਾ ਵੀ ਅੱਜ ਤੂੰ ਤੂੰ ਸੇਵਾ ਸਾੰਭਣੀ ਐ ਇੱਥੇ ਇੱਥੇ ਇੱਕ ਗੱਡਾ ਅੰਨ ਦਾ ਹਮੇਸ਼ਾ ਹਾਜ਼ਰ ਰਿਆ ਕਰੂ ਤੂੰ ਤੂੰ ਬੱ ਗੁਰੂ ਸਾਹਿਬ ਜੀ ਦੇ ਦਰ ਤੇ ਆਉਣਾ ਲੰਗਰ ਪਾਣੀ ਛਕਾਉਣਾ ਮਹਾਰਾਜ ਨੇ ਉਹਨੂੰ ਸੇਵਾ ਦਿੱਤੀ ਸਤਿਗੁਰੂ ਜੀ ਰਾਤ ਨੂੰ ਤਕਰੀਬਨ 22 10:30 ਦੇ ਸਮੇਂ 'ਚ ਮਹਾਰਾਜ ਬਾਹਰ ਨਿਕਲੇ ਅਨੰਦਪੁਰ ਸਾਹਿਬ ਦਾ ਕਿਲਾ ਛੱਡਦਾ ਮਹਾਰਾਜ ਨੇ ਜੀ ਗੁਰੂ ਸਾਹਿਬ ਜੀ ਜੇ ਤੁਸੀਂ ਅਨੰਦਪੁਰ ਸਾਹਿਬ ਜਾਓ ਮੈਂ ਤੁਹਾਨੂੰ ਤਾਂ ਇਹ ਚੀਜ਼ਾਂ ਦੱਸ ਰਿਹਾ ਹੁਣ ਤੁਸੀਂ ਜਦੋਂ ਜਾਓਗੇ ਨਾ ਤੁਹਾਨੂੰ ਉਹ ਚੀਜ਼ ਬਾਈ ਉਹ ਮਹਿਸੂਸ ਹੋਊਗੀ ਵੀ ਆਹ ਗੱਲਾਂ ਸੀ ਤੇ ਇੱਥੇ-ਇੱਥੇ ਆਹ ਚੀਜ਼ ਹੋਈ ਹੈ ਸ੍ਰੀ ਨਾਨਕਪੁਰ ਸਾਹਿਬ ਨੂੰ ਮਹਾਰਾਜ ਨੇ ਛੱਡਿਆ 560 ਸਿੰਘ ਮਹਾਰਾਜ ਦੇ ਨਾਲ ਬੀਬੀਆਂ ਬੱਚੇ ਵਿਚਾਲੇ ਨਾਲ ਉਹਦੇ ਆਲੇ ਦੁਆਲੇ ਘੇਰਾ ਸੀ ਜਿਹਦੀ ਫੌਜ ਸੀ ਮਹਾਰਾਜ ਦਲ ਪੰਥ ਦੇ ਰੂਪ ਚ ਤੁਰੇ ਜਾਂਦੇ ਆ ਤੇ ਜਿੰਨੇ ਵੈਰੀ ਸੀ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਗੁਰੂ ਸਾਹਿਬ ਪਹਿਲਾਂ ਤਾਂ ਕਦੋਂ ਨਿਕਲ ਕੇ ਕਿਲੇ ਚ ਉਹ ਦੇਖਦੇ ਹੀ ਰਹੇ ਕਿ ਮਹਾਰਾਜ ਨਿਕਲਣਗੇ ਦੇਸੀ ਮਹਾਰਾਜ ਗੁਰੂ ਸਾਹਿਬ ਤਾਂ ਦੋ ਢਾਈ ਕੋ ਅੱਗੇ ਚਲੇ ਗਏ ਜਿੱਥੇ ਬਈ ਸਰਸਾ ਨਦੀ ਦਾ ਤੇ ਪਰਿਵਾਰ ਵਿਛੋੜਾ ਆਉਣਾ ਆਪਾਂ ਉਹ ਜਗ੍ਹਾ ਤੇ ਪਹੁੰਚ ਗਏ ਹੁਣ ਜਦੋਂ ਮਹਾਰਾਜ ਉੱਥੇ ਪਹੁੰਚੇ ਤਾਂ ਜਿੰਨੇ ਦੁਸ਼ਮਣ ਸੀ ਪਿੱਛੇ 10 ਲੱਖ ਫੌਜ ਖੜੀ ਸੀ ਉਹਨਾਂ ਨੇ ਕਸਮਾ ਕੁਸਮਾ ਤੋੜ ਤੀਆਂ ਤੇ ਮਹਾਰਾਜ ਸਾਰੇ 10 ਲੱਖ ਫੌਜ ਚੜ ਕੇ ਆ ਰਹੀ ਹੈ ਮਹਾਰਾਜ ਦੇ ਤੇ ਵੱਡੇ ਸਹਿਬ ਜਦੇ ਬਾਬਾ ਜੀਤ ਸਿੰਘ ਜੀ 10 ਲੱਖ ਫੌਜ ਨੂੰ ਰੋਕ ਰਹੇ ਆ ਲੜ ਰਹੇ ਨੇ ਜਦੋਂ ਮਹਾਰਾਜ ਸਰਸਾ ਨਦੀ ਦੇ ਪਹੁੰਚ ਗਏ ਬਈ ਸਰਸਾ ਇੱਕ ਨਾਲਾ ਹੁੰਦਾ ਸੀ ਜਿਹਨੂੰ ਨਦੀ ਕਹਦੀ ਜਦੋਂ ਮੁਸੀਬਤ ਆਈ ਹੋਵੇ ਨਾ ਬਈ ਚਾਰੇ ਪਾਸੋਂ ਹੀ ਆਉਂਦੀ ਹੁੰਦੀ ਹੈ ਜੀ ਸਤਿਗੁਰ ਜੀ ਦੇ ਦੇਖੋ ਮਹਾਰਾਜ ਦੇ ਉਦੋਂ ਦਾ ਪੋ ਦਾ ਮਹੀਨਾ ਬਈ ਸਭ ਤੋਂ ਠੰਡ ਵਾਲਾ ਰੁੱਤ ਚੱਲ ਰਹੀ ਹੈ ਆਪਾਂ ਅਸੀਂ ਨੰਗੇ ਪੈਰੀ ਆਪਾਂ ਕਹਿੰਦੇ ਸੀ ਤਾਂ ਇਹਨੇ ਮਹਿਸੂਸ ਤਾਂ ਕਰ ਗਏ ਸਾਡੇ ਬਾਪੂ ਪਿਤਾ ਨੇ ਮਾਤਾ ਨੇ ਕੀ ਕੀ ਸਮਹੜਾਇਆ ਹੋਇਆ ਉਸ ਸਮੇਂ ਦੇ ਵਿੱਚ ਸਰਸਾ ਨਦੀ ਬਈ ਚੜ ਗਈ ਪਾਣੀ ਦਾ ਵਹਾਅ ਬਹੁਤ ਤੇਜ ਆ ਉਹਨੂੰ ਪਾਰ ਨਹੀਂ ਕਰ ਜਾ ਸਕਦੇ ਬੜਾ ਔਖਾ ਪਾਰ ਕਰਨਾ ਉਹਨੂੰ ਪਿੱਛੋਂ ਫੌਜ ਚੜ ਕੇ ਆਈ ਉਦੋਂ ਫਿਰ ਜਰਨਲ ਉਦੇ ਸਿੰਘ ਜੋ ਮਹਾਰਾਜ ਦੇ ਫੌਜ ਦੇ ਜਰਨਲ ਸੀਗੇ ਗੁਰੂ ਸਾਹਿਬ ਜੀ ਨੇ ਕੁਛ ਸਿੰਘਾਂ 50 ਸਿੰਘਾਂ ਦਾ ਜੱਥਾ ਲੈ ਕੇ ਸ਼ਾਹੀ ਡਿੱਬੀ ਆਉਂਦੀ ਆ ਕਸਥਾਨੋਂ ਦਾ ਉਥੇ ਭੇਜਿਆ ਵੀ ਤੂੰ ਰੋਕਣਾ 10 ਲੱਖ ਫੌਜ ਨੂੰ ਅਸੀਂ ਸਾਰੇ ਸੰਗਤ ਨੂੰ ਸਰਸਾ ਨਦੀ ਪਾਰ ਕਰਾਉਣਾ ਉਹ ਜਰਨਲ ਵਰਲਡ ਦੇ ਵਿੱਚ ਅੱਜ ਤੱਕ ਨਹੀਂ ਹੋਇਆ ਵੀ ਉਹਨਾਂ ਨੇ 4 ਘੰਟੇ 10 ਲੱਖ ਫੌਜ ਨੂੰ ਰੋਕ ਕੇ ਰੱਖਿਆ ਮੁਕਾਬਲਾ ਕੀਤਾ ਤੁਸੀਂ ਅੱਜ ਫਿਲਮਾਂ ਦੀ ਗੱਲ ਕਰਦੇ ਆ ਐਨੀਮਲ ਫਿਲਮ ਲੋਕ ਦੇਖ ਦੇ ਕਮਲੇ ਹੋਏ ਪਏ ਉਹ ਆਓ ਤੁਹਾਨੂੰ ਕਿਰਦਾਰ ਦਿਖਾਈਏ ਆ ਕਿਰਦਾਰ ਦਿਖਾਓ ਵਰਲਡ ਦੇ ਵਿੱਚ ਜੇ ਤੁਹਾਡੀ ਫਿਲਮ ਲੈ ਗਈ ਸੇ ਮੇ ਤੋਂ ਤਾਂ ਕਹਿ ਦਿਓ ਬਿਲਕੁਲ ਜਿਹੜਾ 10 ਲੱਖ ਫੌਜ ਨਾਲ ਲੜ ਰਿਹਾ ਉਹਨਾਂ ਨੂੰ ਐ ਲੱਗ ਰਿਹਾ ਸੀ ਵੀ ਫੌਜ ਨੂੰ ਵੀ ਗੁਰੂ ਸਾਹਿਬ ਲੜ ਰਹੇ ਨੇ ਇੰਨੀ ਬਹਾਦਰੀ ਨਾਲ ਲੜ ਰਹੀ ਸੀ ਜਰਨਲ ਭਾਈ ਉਦੇ ਸਿੰਘ ਜੀ ਬਈ ਦਾਸ ਬੰਦਾ ਤਾਂ ਨਾ 100 ਰੋਕਣਾ ਔਖਾ ਹੋ ਜਾਂਦਾ 10 ਲੱਖ ਫੌਜ ਨੂੰ 4 ਘੰਟੇ ਰੋਕਣਾ ਕੋਈ ਛੋਟੀ ਗੱਲ ਨਹੀਂ ਹੈ 4 ਘੰਟੇ ਉਹਨਾਂ ਦਾ ਜਦਦ ਚੱਲਿਆ 50 ਦੇ 50 ਸਿੰਘ ਡਟੇ ਰਹੇ ਕਈ ਹਜ਼ਾਰ ਵੈਰੀ ਉਹਨਾਂ ਨੇ ਮਾਰਦੇ ਉੱਥੇ 4 ਘੰਟੇ ਬਾਅਦ ਉਹਨਾਂ ਦੀ ਸ਼ਹੀਦੀ ਹੁੰਦੀ ਹੈ ਜਰਨਲ ਭਾਈ ਉਦੇ ਸਿੰਘ ਦੀ ਉਦੋਂ ਨੂੰ ਗੁਰੂ ਸਾਹਿਬ ਜੀ ਸਰਸਾ ਨਦੀ ਤੇ ਸੀਗੇ ਉਹ ਅੱਗੇ ਲੰਘ ਗਏ ਭਾਈ ਬਾਬਾ ਦੀਪ ਸਿੰਘ ਜੀ ਬਾਬਾ ਮਣੀ ਸਿੰਘ ਜੀ ਇਹ ਮਾਤਾ ਸੁੰਦਰੀ ਜੀ ਤੇ ਮਾਤਾ ਸਹਿਮ ਦੇਵਾ ਜੀ ਹੋਏ ਨੇ ਜਿਹੜੇ ਮਹਾਰਾਜ ਦੇ ਮਹਿਲ ਉਹਨਾਂ ਨੂੰ ਲੈ ਕੇ ਦਿੱਲੀ ਵੱਲ ਰਵਾਨਾ ਹੋ ਗਏ ਛੋਟੇ ਸਹਿਬਜਾਦੇ ਆ ਬਾਬਾ ਜੂਰਾਵਾ ਸਿੰਘ ਤੇ ਬਾਬਾ ਫਤੇ ਸਿੰਘ ਜੀ ਇਹ ਮਾਤਾ ਗੁਜਰੀ ਜੀ ਨਾਲ ਸਰਹੰਦਵਾਲੇ ਨੂੰ ਮਤਲਬ ਪਰਿਵਾਰ ਵਿਛੋੜਾ ਪੈ ਗਿਆ ਸਾਰੇ ਵੱਖਰੋ ਵੱਖਰੇ ਹੋ ਗਏ